ਜਿਹਦੇ ਕਰਕੇ ਸਮੱਸਿਆਵਾਂ ਆ ਰਹੀਆਂ ਨੇ ਔਰ ਬਹੁਤ ਦਿੱਕਤਾਂ ਆ ਰਹੀਆਂ ਨੇ।
ਗੁਰਮੇਲ ਜੀ, ਇੱਕ ਗੱਲ ਸੱਚੇ ਮਨੋਂ ਦੱਸਿਓ, ਮੈਨੂੰ ਤੁਹਾਡਾ ਉਹ ਰੂਪ ਸਾਹਮਣੇ ਆ ਰਿਹਾ ਜਦੋਂ ਸੈਕਟਰ ਸਤਾਰਾਂ 'ਚ ਤੁਸੀਂ ਮੁੱਠੀ ਬੰਦ ਕਰਕੇ ਨਾਅਰੇ ਲਾਉਂਦੇ ਸੀ। ਤੇਰਾਂ ਫੀਸਦ ਡੀਏ ਡਿਊ ਹੈ, ਗੁਆਂਢੀ ਰਾਜ ਹਰਿਆਣੇ ਨੂੰ ਮਿਲ ਗਿਆ, ਜਿੱਥੇ ਅਸੀਂ ਬੈਠੇ ਚੰਡੀਗੜ੍ਹ, ਚੰਡੀਗੜ੍ਹ ਪ੍ਰਸ਼ਾਸਨ ਨੇ ਦੇ ਦਿੱਤਾ, ਆਲੇ ਦੁਆਲੇ ਸਾਰਿਆਂ ਨੇ ਦੇ ਦਿੱਤਾ। ਇਸੇ ਤਰ੍ਹਾਂ ਵਾਅਦਾ ਕੀਤਾ ਸੀ ਸਰਕਾਰ ਨੇ ਪੁਰਾਣੀ ਪੈਨਸ਼ਨ ਬਹਾਲ ਕਰਨੀ ਆ, ਹਿਮਾਚਲ ਨੇ ਦੇ ਦਿੱਤੀ ਹੈ, ਪੰਜਾਬ ਨੇ ਨਹੀਂ ਦਿੱਤੀ। ਪੰਜਾਬ ਸਕੇਲ ਦੇਣ ਦੀ ਗੱਲ ਸਤਾਰਾਂ ਸੱਤ ਵੀਹ ਤੋਂ, ਉਹ ਸਭ ਤੋਂ ਵੱਡੀ ਗੱਲ ਜਿਹੜੀ ਇਹ ਬਹੁਤ ਘੱਟ ਕਰਦੇ ਆ, ਪਰ ਮੈਨੂੰ ਲੱਗਦਾ ਨੰਬਰ ਇੱਕ ਤੇ ਕਰਨੀ ਚਾਹੀਦੀ, ਜਿਹੜੇ ਠੇਕਾ ਤੇ ਆਊਟਸੋਰਸ ਮੁਲਾਜ਼ਮ ਨੇ, ਨਾ ਜਿਉਂਦਿਆਂ ਚੋਂ ਨਾ ਮਰਿਆਂ ਚੋਂ, ਨਾ ਉਹਨਾਂ ਨੂੰ ਪੂਰੀ ਤਨਖਾਹ ਮਿਲਦੀ ਹੈ, ਨਾ ਉਹਨਾਂ ਨੂੰ ਪੈਨਸ਼ਨ ਮਿਲਣੀ ਹੈ, ਨਾ ਉਹਨਾਂ ਨੂੰ ਡੀਏ ਮਿਲਣਾ, ਕੁਛ ਵੀ ਨਹੀਂ ਮਿਲਣਾ, ਉਹਨਾਂ ਦਾ ਰੈਗੂਲਰ ਕਰਨ ਦਾ ਕੁਛ ਨਹੀਂ ਹੋਇਆ। ਕਿਤੇ ਕਚੀਚੀ ਜਿਹੀ ਨਹੀਂ ਆਉਂਦੀ ਕਈ ਵਾਰੀ ਵੀ ਯਾਰ ਚੀਮਾ ਸਾਹਿਬ ਨੂੰ ਇੰਨੇ ਵਾਰੀ ਮਿਲ ਲਿਆ ਯਾਰ, ਸਾਡੀ ਆਪਣੀ ਸਰਕਾਰ ਹੈ ਯਾਰ, ਇਹ ਮਿਲਣਾ ਚਾਹੀਦਾ? ਕਿਤੇ ਮੁੱਠੀ ਦੁਬਾਰਾ ਬੰਦ ਕਰਨ ਨੂੰ ਜੀਅ ਨਹੀਂ ਕਰਦਾ?